ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਆ ਬਾਈ, ਇੱਕ ਸਾਹੀਵਾਲ ਟੌਪ ਬਰੀਡ। ਆਓ ਪੁੱਛ ਲੈਣੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਵਧੀਆ ਬਾਈ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਹੂੰ ਨੇੜੇ ਪਿੰਡ ਬਾਈ।
ਨੇੜੇ ਵੀਰੇ ਜੱਟੂ ਕਰੇ ਜਾਂਦਾ।
ਮੋਬਾਈਲ ਨੰਬਰ ਬੋਲ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇਖਦੇ ਆ, ਜਰਸੀ ਆ,
ਇਹ ਜਰਸੀ ਆ ਬਈ, ਪੰਜਾਬ ਵਾਲੀ ਜਰਸੀ ਆ ਡਾਕਟਰ।
ਪੰਜਾਬ ਵਾਲੀ ਜਰਸੀ।
ਹਾਂ, ਇਹ ਦੂਜਾ ਸੂਈ ਆ ਡਾਕਟਰ, ਤੜਕੇ ਸੂਈ ਅੱਜ।
ਕਿਹੜਾ ਸੂਆ ਸੂਈ ਆ ਬਾਈ? ਕਦੋਂ ਸੂਈ ਆ ਬਾਈ? ਤੜਕੇ ਸੂਈ ਅੱਜ।
ਹਾਂ, ਇਹਨੇ ਬੱਚਾ ਦੇ ਦਿੱਤਾ ਡਾਕਟਰ।
ਬੱਚਾ ਕੀ ਦੇਤਾ ਬਾਈ? ਬੱਚਾ ਦੇਤਾ। ਕਿੰਨੇ ਬੋਲੇ ਤੇ ਆ ਹੁਣ?
ਤੜਕੇ ਦਾ ਮੰਨ ਲਾ ਵੀ ਸਾਢੇ ਸੱਤ ਕਿਲੋ ਅੱਠ ਕਿਲੋ ਬੋਲਾ ਕੱਢਤਾ।
ਠੀਕ ਆ ਬਾਈ।
ਹਾਂ,
ਕਿੰਨਾ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਤੇਈ ਚੌਵੀ ਕਿਲੋ ਖੁੱਲਾ ਮੰਨ, ਤੇਈ ਕਿਲੋ ਦਾ ਖੁੱਲਾ ਮੰਨ ਕੇ ਲੈ ਕੇ ਜਾਵੇ ਅਗਲਾ ਡਾਕਟਰ।
ਠੀਕ ਆ। ਨਾੜਾਂ ਨੂੜਾਂ ਦਿਖਾਉਂਦੇ ਆ ਬਾਈ, ਨਾੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਨਾੜਾ ਦਿਖਾ ਡਾਕਟਰ, ਨਾੜਾ ਬਾਹਲੀਆਂ ਚੰਗੀਆਂ ਲੱਛੀ ਦੇ ਦੇਖ। ਬਾਕੀ ਮੂੰਹ ਮਾ ਦਿਖਾ ਦੇ ਡਾਕਟਰ, ਬੋਦੀ ਬਾਦੀ ਦੇਖ ਬੱਚੀ ਦੀ।
ਹਾਂ ਫੇਸ ਦੇਖੋ ਬਾਈ ਫੇਸ।
ਬਾਕੀ ਕੱਦ ਵਾਲੀ ਆ ਡਾਕਟਰ, ਐ ਛੋਟੀ ਨਾ ਮੰਨੇ ਕੋਈ ਬਈ, ਛੋਟੀ ਆ ਮੇਰੇ ਲਈ ਮੋਢੇ ਦੇ ਬਰਾਬਰ ਆਉਂਦੀ ਆ ਬੱਚੀ।
ਹਾਂ ਨਹੀਂ ਫੁੱਲ ਕਰਦਾ ਬਾਈ, ਰੰਗ ਰੂਪ ਬਹੁਤ ਚੰਗਾ, ਆਰਡਰ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਲੇਵਾ ਦੇਖੋ ਬਾਈ, ਭਾਂਡਾ ਬਹੁਤ ਚੰਗਾ ਹਨਾ ਯਾਰ ਬਾਈ, ਕਿਆ ਬਾਤ ਹੈ।
ਉਹ ਪੁੱਤ ਪਰੇ ਓਏ, ਆ ਲੇਵਾ ਦਿਖਾ ਡਾਕਟਰ ਮਗਰੋਂ। ਲੈ ਲੈ, ਹਾਂ, ਨਾੜਾ ਇਧਰੋਂ ਵੀ ਦਿਖਾ ਦੇ ਡਾਕਟਰ, ਨਾੜਾ ਨੂੜਾ ਬਾਹਲੀਆਂ ਚੰਗੀਆਂ ਆਈਆਂ।
ਨਾੜਾ ਬਾਈ ਇਧਰੋਂ ਵੀ ਫੁੱਲ ਚੰਗੀਆਂ, ਥਣ ਬਹੁਤ ਚੰਗਾ। ਚਵਾਈ ਕਿਵੇਂ ਆ?
ਚਵਾਈ ਇੱਕ ਨੰਬਰ, ਆਪਾਂ ਧਾਰਾ ਮਾਰ ਕੇ ਦਿਖਾ ਦਾਂਗੇ ਡਾਕਟਰ।
ਖੋਲ ਦੇ ਬਾਈ, ਮਾੜੀ ਤੋੜ ਕੇ ਦਿਖਾ ਦਈਏ। ਫੁੱਲ ਕਰਦਾ ਜਰਸੀ ਆ ਪੰਜਾਬ ਵਾਲੀ, ਗਰਮੀ ਨਹੀਂ ਬਿਲਕੁਲ ਮੰਨਦੀ ਬਾਈ, ਫੈਂਟ ਫੂੰਟ।
ਬਾਕੀ ਡਾਕਟਰ ਕੋਈ ਛੋਟੀ ਨਾ ਮੰਨੇ ਬਾਈ, ਬਾਈ ਛੋਟੀ ਮੰਨ ਕੇ ਅਗਲਾ ਕਹੇ ਛੋਟੀ ਆ, ਇਹ ਆ ਪਿਓਰ ਪੰਜਾਬ ਵਾਲੀ, ਸੌ ਚੋਂ ਸੌ ਪਰਸੈਂਟ ਆ ਡਾਕਟਰ।
ਅੱਛਾ ਹੂੰ
ਲੈ ਮੇਰੇ ਮੋਢੇ ਦੇ ਬਰਾਬਰ ਆਉਂਦੀ ਆ ਬੱਚੀ, ਐ ਕੋਈ ਛੋਟੀ ਨਾ ਮੰਨੇ ਵੀ ਛੋਟੀ ਹੈਗੀ।
ਸਹੀ ਗੱਲ ਆ ਬਾਈ। ਹੂੰ ਤੋਰਾ ਤਾਰਾ ਵੀ ਕਮਾਲ ਆ ਬਾਈ, ਸਹੀ ਗੱਲ ਆ।
ਬਾਕੀ ਚੌੜੀ ਚੂੜੀ ਐ, ਮੱਝਾਂ ਨਾਲ ਦਾ ਪੁੜਾ ਡਾਕਟਰ, ਲੇਵਾ ਤੇ ਥਣ ਦੇਖ।
ਦੁੱਧ ਵੀ ਦੁੱਧ ਵੀ ਮੱਝਾਂ ਵਰਗਾ ਹੀ ਦੇਊਗੀ।
ਹਾਂ, ਇਹਦਾ ਬਾਹਲੇ ਬਾਈਆਂ ਦਾ ਫੋਨ ਹੋਵੇ ਡੇਲੀ ਪਿੱਛੋਂ, ਸਾਨੂੰ ਜਰਸੀ ਲਿਆ ਕੇ ਦਿਓ ਬਾਈ, ਪੰਜਾਬ ਵਾਲੀ ਜਰਸੀ ਲਿਆ ਕੇ ਦਿਓ।
ਹੂੰ
ਤੈਨੂੰ ਪਤਾ ਜਰਸੀ ਦਾ ਅੱਜ ਕੱਲ੍ਹ ਪੰਜਾਬ ਵਾਲੀ ਤਾਂ ਮਿਲਦੀ ਨਹੀਂ ਡਾਕਟਰ, ਛੋਟੀ ਦਾ ਹਰੇਕ ਹੀ ਕਹਿ ਦੂ ਜਰਸੀ ਆ।
ਠੀਕ ਆ ਬਾਈ, ਮਿਲਦੀ ਨਹੀਂ ਬਾਈ, ਸਹੀ ਗੱਲ ਆ। ਲੇਵਾ ਲੂਵਾ ਬਹੁਤ ਚੰਗਾ, ਕੱਦ ਵੱਡ ਫੁੱਲ ਆ। ਲਿਆ ਮੋੜ ਦੇ ਬਾਈ। ਤੇ ਕੀ ਮੁੱਲ ਰੱਖਿਆ ਫਿਰ ਇਹਦਾ?
ਇਹ ਡਾਕਟਰ ਮੁੱਲ ਪਚੱਤਰ ਹਜ਼ਾਰ, ਬਹੱਤਰ ਹਜ਼ਾਰ ਦੀ ਬੱਚੀ ਦੇ ਦਿਆਂਗੇ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਪਝੱਤਰ ਹਜ਼ਾਰ, ਬਹੱਤਰ ਹਜ਼ਾਰ ਦੀ ਜਿਹੜੀ ਬੈੜ ਆਪਾਂ ਦੇ ਦਿਆਂਗੇ ਬਾਈ।
ਹਾਂ, ਇਹ ਚ ਕੋਈ ਬਾਹਲਾ ਬਸ ਸੋੜ ਹੀ ਹੋਊ ਪੰਜ ਚਾਰ ਸੌ ਡਾਕਟਰ, ਬਾਹਲਾ ਇਹ ਝਗੜਾ ਐ ਨਾ ਕਹੇ, ਹੱਥ ਬੰਨ ਕੇ ਬੇਨਤੀ ਆ ਬਾਈ।
ਹੂੰ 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 ਠੀਕ ਆ ਬਾਈ, ਬੈੜ ਦੇ ਹਿਸਾਬ ਨਾਲ ਮੁੱਲ ਜਾਇਜ਼ ਆ ਹਨਾ ਬਾਈ।
ਬਾਈ ਛਿਆਹਠ ਲੈ ਲਾ, ਸੱਠ ਲੈ ਲਾ, ਸੱਤਰ ਤੋਂ ਥੱਲੇ ਵਾਲਾ ਤਾਂ ਆਪਾਂ ਨੂੰ ਫੋਨ ਨਾ ਲਾਵੇ। ਹਾਂ, ਭਗਾਈ ਕਰਨ ਦਾ ਕੋਈ ਫਾਇਦਾ ਨਹੀਂ। ਡਾਕਟਰ ਲੇਵਾ ਦਿਖਾ ਲੈ ਦੇਖ, ਬਾਕੀ ਧਾਰਾ ਮਾਰ ਕੇ ਦਿਖਾ ਦਿੰਦੇ ਆਪਾਂ,
ਕਿਉਂ ਕੱਦ ਵੱਡ ਫੁੱਲ, ਲੇਵਾ ਲੂਵਾ ਕਮਾਲ, ਨਾੜਾ ਨੂੜਾ ਫੁੱਲ ਚੰਗੀਆਂ, ਧਾਰਾਂ ਬਾਈ ਕਹਿੰਦਾ ਮਾਰ ਕੇ ਨਾ ਕੱਲਾ ਕੱਲਾ ਥਣ ਲੈ ਗੁਲਾਬੀ।
ਇਹ ਬਿਨ ਨਿਆਣੇ ਧਾਰਾ ਮਾਰਨਾ ਹੈ ਡਾਕਟਰ।
ਤਾਂ ਵੀ ਨਹੀਂ ਕੋਈ ਚੱਕਰ ਡਾਕਟਰ।
ਅੱਛਾ ਲੈ ਬਾਈ, ਨਿਆਣਾ ਬਾਈ ਨੇ ਪਾਇਆ ਹੀ ਨਹੀਂ, ਕਹਿੰਦਾ ਕੋਈ ਚੱਕਰ ਹੀ ਨਹੀਂ।
ਲੈ ਲੈ,
ਚਵਾਈ ਦੇਖੋ ਬਾਈ, ਚਵਾਈ ਬੜੀ ਚੰਗੀ ਆ ਯਾਰ ਹਨਾ।
ਥਾਣੀ ਬੜਾ ਚੰਗਾ ਡਾਕਟਰ ਬਾਈ।
ਸਹੀ ਗੱਲ ਆ ਬਾਈ, ਚੋਣ ਜਿਹੜਾ ਬੈੜ ਨੂੰ ਬਹੁਤ ਚੰਗਾ ਲੱਗਿਆ। ਪਿਛਲੇ ਥਣਾਂ 'ਚ ਵੀ ਦੇਖੋ ਲੈ ਚਵਾਈ ਲੈ ਆ ਦੇਖ ਲਓ ਬਾਈ, ਫੂਸ ਫੜੀ ਬੈਠੇ ਆ ਉਧਰ, ਮੌਜ ਨਾਲ ਬਾਈ ਧਾਰਾ ਮਰੀ ਜਾਂਦਾ, ਕੋਈ ਚੱਕਰ ਹੀ ਨਹੀਂ।
ਲੈ ਵਰਦੀ ਨਾ ਮੋਰੇ ਵਾਂਗੂ ਡਾਕਟਰ, ਮੋਗੇ ਵਾਂਗੂ ਵਰਦੀ ਆ, ਮੋਗੇ ਵਾਂਗੂ ਡਾਕਟਰ।
ਹੂੰ ਸਹੀ ਗੱਲ ਆ, ਠੰਡੀ ਬਹੁਤ ਆ ਨਾ ਯਾਰ।
ਨਾਲੇ ਵੱਲੋਂ ਐ ਪੂਰਾ ਐ ਡਾਕਟਰ। ਹਾਂ, ਨਾੜਾ ਨੂੜਾ ਦਿਖਾਉਂਗਾ ਡਾਕਟਰ, ਐ ਪੂਰੀਆਂ ਦੁੱਧ ਵਾਲੀ ਬੱਚੀ ਐ ਨਹੀਂ ਹੈ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ।
ਸਾਰੇ ਲੇਵੇ ਤੇ ਦੇਖ ਡਾਕਟਰ ਦੇ ਨਾਲ।
ਵੱਡੀ ਨਾੜ ਵੀ ਦੁੱਧ ਵਾਲੀ ਬਹੁਤ ਚੰਗੀ ਆ, ਮੁੱਲ ਵੀ ਜਾਇਜ਼ ਆ, ਪਝੱਤਰ ਹਜ਼ਾਰ
ਹਾਂ।
ਐ ਜੀ ਬੱਚੀ ਲੋਕ ਲੋਕ ਡਾਕਟਰ ਇੱਕ ਵੀਹ ਇੱਕ ਤੀਹ ਕਰਦੇ ਆ ਜੀ ਬੱਚੀ ਦਾ ਮੁੱਲ, ਆਪਣਾ ਮੁੱਲ ਪੱਚੀ ਤੀਹ ਹਜ਼ਾਰ ਦਾ ਵੱਟਾ ਅੱਜ।
ਬਹੱਤਰ ਹਜ਼ਾਰ ਦੀ ਦੇ ਦਿਆਂਗੇ। ਸਹੀ ਗੱਲ ਆ,
ਅੱਗੇ ਆਪਣਾ ਦਸ ਬਾਰਾਂ ਹਜ਼ਾਰ ਦਾ, ਅੱਜ ਪੱਚੀ ਤੀਹ ਹਜ਼ਾਰ ਦਾ ਤਾਂ ਆਫਰ ਹੀ ਆ ਡਾਕਟਰ।
ਸਹੀ ਗੱਲ ਆ ਬਾਈ। ਹੂੰ ਮਾੜੀ ਹੱਕਿਓ ਵੀ ਲੇਵਾ ਦਿਖਾ ਦਈਏ, ਲੇਵਾ ਬਹੁਤ ਆ ਬਈ, ਭਾਂਡਾ ਬਹੁਤ ਚੰਗਾ ਕਰਮ ਵਾਲੀ ਗੱਲ ਹੈ, ਕਿਆ ਬਾਤ ਆ ਬਾਈ।
ਪਰੇ ਹੋ ਜਾ ਮਾੜਾ ਜਿਹਾ, ਲੇਵਾ ਦਿਖਾ ਦਿੰਦੇ। ਲੈ
ਲੇਵਾ ਲੂਵਾ ਤਾਂ ਮੈਂ ਕਹਿੰਦਾ ਅੰਤ ਹੀ ਨਹੀਂ ਕੋਈ, ਮੁੱਲ ਵੀ ਜਾਇਜ਼ ਆ, ਮਾਨਤਾਨ ਜਿਹੜਾ ਜ਼ਰੂਰ ਹੋ ਜੂ।
ਅਲ ਪੁੱਤ ਅਰੇ ਓਏ ਓ ਇੱਧਰ ਲੈ ਡਾਕਟਰ ਹੁਣ ਦਿਖਾ ਲੇਵਾ ਬਾਈ, ਥੋੜਾ ਜਿਹਾ ਤੇਰਾ ਇਹਦਾ ਕੈਮਰੇ ਜਿਹਾ ਕਰਦੀ ਆ।
ਹੂੰ ਕੋਈ ਚੱਕਰ ਨਹੀਂ ਬਾਈ, ਕਿਆ ਬਾਤ ਆ ਬਾਈ,
ਲੈ ਲੇਵਾ ਦੇ ਪੰਡਾ ਹੀ ਬੰਨੀ ਫਿਰਦੀ ਆ ਲੇਵੇ ਦਾ ਡਾਕਟਰ। ਇਹਦਾ ਤੜਕੇ ਸਾਢੇ ਕੁ ਸੱਤ ਅੱਠ ਕਿਲੋ ਬੋਲਾ ਚੋਦ ਆ, ਬੈਠਿਆ ਨਹੀਂ ਜਾਂਦਾ ਬੱਚੇ ਨੂੰ, ਮਸਾਂ ਬਹਿ ਕੇ ਸੂਈ ਆ ਡਾਕਟਰ।
ਸਹੀ ਗੱਲ ਆ। ਅੱਛਾ, ਹੂੰ ਸਹੀ ਗੱਲ ਆ। ਗਰਮੀ ਦਾ ਮੌਸਮ ਆ, ਜਮੀ ਨਹੀਂ ਮੰਨਣੀ ਗਰਮੀ ਬਾਈ, ਇਹਨੇ ਫੈਂਟ ਫੂੰਟ ਫੁੱਲ ਆਉਣੀ।
ਇਹ ਹੁੰਦੀ ਆ ਜਰਸੀ ਪੰਜਾਬ ਵਾਲੇ ਡਾਕਟਰ, ਜਰਸੀ ਦਾ ਹਰੇਕ ਹੀ ਕਹਿ ਦਿੰਦਾ ਵੀ ਹੈਗੀ ਹੈ।
ਸਹੀ ਗੱਲ ਆ। ਹੂੰ ਅੱਗੇ ਬਾਈ ਸਾਹੀਵਾਲ ਟੌਪ ਬਰੀਡ।
ਇਹ ਪੂਰੀ ਵੀ ਪੂਰੀ ਟੌਪ ਦੀ ਆ ਡਾਕਟਰ।
ਸਹੀ ਗੱਲ ਆ, ਕਿਆ ਬਾਤ ਆ ਲੇਵਾ।
ਲੇਵਾ ਇਹਦਾ ਵੀ ਦਿਖਾ ਦੇ, ਦੇਖ ਪੂਰਾ ਲੇਵਾ ਐ ਨਹੀਂ ਆ ਡਾਕਟਰ, ਲੇਵਾ ਦੇ ਬੱਚੀ ਨੂੰ ਲੱਗਿਆ ਕਰਮ ਵਾਲੀ ਨੂੰ।
ਹੂੰ ਸਹੀ ਗੱਲ ਆ ਬਾਈ। ਤੇ ਕਿਹੜਾ ਸੂਆ ਬਾਈ, ਕਦੋਂ ਸੂਈ ਆ ਬਾਈ?
ਇਹ ਵੀ ਦੂਜੇ ਹੀ ਆ ਡਾਕਟਰ। ਇਹ ਰਾਤ ਹੀ ਸੂਈ ਹੈਗੀ, ਰਾਤ ਸੂਈ ਉਹ ਦੋ ਕੁ ਵਜੇ।
ਰਾਤ ਹੀ ਸੂਈ ਆ। ਅੱਛਾ,
ਇਹ ਬੱਚੀ ਬਹੁਤ ਚੰਗੀ ਆ, ਜਰਸੀ ਆ ਬੱਚੀ।
ਇਹਦੇ ਮਗਰ ਜਰਸੀ ਬੱਸੀ ਆ, ਪਿਓਰ ਜਰਸੀ ਆ, ਸੌ ਚੋਂ ਸੌ ਪਰਸੈਂਟ ਡਾਕਟਰ।
ਬੱਚੀ ਬਹੁਤ ਚੰਗੀ ਆ ਨਾ ਯਾਰ।
ਹਾਂ
ਬੱਚਾ ਬੱਚੀ ਆ, ਬੱਚੀ ਨੂੰ ਜਨਮ ਦਿੱਤਾ ਤੇ ਜੇਰ ਜੂਰ ਓਕੇ ਦੋਨਾਂ ਦੀ।
ਜਮਾ ਓਕੇ ਬਾਈ।
ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਫੁੱਲ ਵਧੀਆ ਤੇ ਰੰਗ ਰੂਪ ਚੰਗਾ ਤੇ ਰਾਜੀ ਰੂਜੀ ਫੁੱਲ ਆ ਬਾਈ।
ਬਾਕੀ ਲੇਵਾ ਦਿਖਾ ਡਾਕਟਰ,
ਬਾਕੀ ਵੱਡੀ ਗੱਲ ਗਰਮੀ ਇਹਨੇ ਵੀ ਨਹੀਂ ਮੰਨਣੀ ਤੇ ਫੈਂਟ ਆ ਜਿਹੜੀ ਇਹਦੀ ਵੀ ਫੁੱਲ ਆਊ।
ਲੇਵਾ ਦੇਖ ਭਾ
ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਡਾਕਟਰ। ਆਪਾਂ ਜਿਹੜੇ ਫਾਰਮ ਚੋਂ ਲਈ ਜਾਂਦੇ ਭਲੂਣ ਨੇ ਚੌਵੀ ਕਿਲੋ ਕੱਢਿਆ।
ਅੱਛਾ, ਹੂੰ ਹੁਣ ਕਿੰਨੇ ਬੋਲੇ ਤੇ ਆ?
ਹਾਂ, ਪੱਚੀ ਕਿਲੋ ਦੁੱਧ ਐਤਕੀ ਖੁੱਲਾ ਮੰਨੇ ਅਗਲਾ। ਹੁਣ ਬੋਲਾ ਮੰਨ ਲਾ ਵੀ ਇਹ ਥੱਲੇ ਤੜਕੇ ਨੌ ਸਾਢੇ ਨੌ ਕਿਲੋ ਬੋਲਾ ਕੱਢਤਾ।
ਹੂੰ ਠੀਕ ਆ ਬਾਈ, ਲੈ ਚੱਲ ਬਾਈ ਮਾੜਾ ਜਿਹਾ ਉੱਪਰ ਨੂੰ।
ਹਾਂ, ਅਠਾਰਾਂ ਕਿਲੋ ਸਤਾਰਾਂ ਕਿਲੋ ਸਟਾਰਟ ਹੈ ਇਹਦੀ।
ਹੂੰ ਫੁੱਲ ਕੱਦ, ਥਣ ਲੇਵਾ ਕਮਾਲ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਆਰਡਰ ਬਹੁਤ ਚੰਗਾ ਬਾਈ। ਆਰਡਰ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ।
ਬਾਕੀ ਥਾਂ ਦਿਖਾਏ ਡਾਕਟਰ, ਥਾਂ ਤੁਹਾਨੂੰ ਬੜਾ ਚੰਗਾ ਲੱਗਿਆ ਬੱਚੀ ਨੂੰ।
ਥਣ ਦਾ ਸਾਈਜ਼ ਹੀ ਬਹੁਤ ਚੰਗਾ ਬਾਈ। ਲੈ ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਬਾਕੀ ਲੇਵਾ ਡਾਕਟਰ ਜਿੰਨਾ ਮਗਰ ਉਨਾ ਹੀ ਮੁਰੇ ਲਈ ਫਿਰਦੀ ਆ, ਲੇਵੇ ਦਾ ਪੰਡੇ ਮੁੰਨੀ ਫਿਰਦੀ ਆ।
ਹਾਂ ਲੈ ਚੱਲ ਬਾਈ। ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਇਹਦਾ ਵੀ ਪਝੱਤਰ ਹਜ਼ਾਰ ਬਹੱਤਰ ਦੀ ਹੋਈ ਦੇ ਦਾਂਗੇ ਡਾਕਟਰ।
ਮੁੱਲ ਇਹਦਾ ਵੀ ਪਝੱਤਰ ਆ, ਬਹੱਤਰ।
ਹਾਂ, ਲੋਕ ਜਮਾਂ ਸੜੀਆਂ ਸੜੀਆਂ ਨੱਬੇ ਮੰਗੀਆਂ ਨੇ ਡਾਕਟਰ। ਬੱਚੀ ਪੂਰੀ ਕੱਦ ਵਾਲੀ ਹੈ ਇਹ ਵੀ, ਕੋਈ ਛੋਟੀ ਨਹੀਂ, ਛੋਟੀ ਨਾ ਮੰਨੇ ਕੋਈ ਵੀ, ਨਾ ਜਰਸੀ ਛੋਟੀ ਮੰਨੇ ਨਾ ਇਹਨੂੰ ਮੰਨੇ ਕੋਈ।
ਹੂੰ ਸਹੀ ਗੱਲ। ਹੂੰ ਮੁੱਲ ਬਾਈ ਕਹਿੰਦਾ ਕਰਾਉਣ ਨੂੰ ਪਝੱਤਰ ਕਰਾ ਲਓ, ਬਹੱਤਰ ਹਜ਼ਾਰ ਦੀ ਜਿਹੜੀ ਵੈੜ ਆਪਾਂ ਦੇ ਦਿਆਂਗੇ। ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕਿਆ ਬਾਤ ਆ, ਸਹੀ ਗੱਲ ਆ।
ਬਾਕੀ ਲੇਵਾ ਦਿਖਾ ਡਾਕਟਰ, ਲੇਵਾ ਲੂਵਾ ਦਾ ਬੜਾ ਚੰਗਾ ਨਿਆ ਬੜਾ ਲੈ ਪੰਡਾ ਹੀ ਬੰਨੀ ਫਿਰਦੀ ਆ ਲੇਵੇ ਦੀਆਂ ਕਰਮ ਵਾਲੀ।
ਬੱਚਾ ਹੀ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ ਬਾਈ ਹਨਾ। ਤੇ ਬੱਚਾ ਦੇਖੋ, ਬੱਚੀ ਬੱਚੀ ਵੀ ਕੁਆਲਿਟੀ ਵਾਲੀ ਆ, ਮਾਂ ਵੀ ਚੰਗੀ ਆ, ਦੁੱਧ ਬਾਕੀ ਚੰਗਾ।
ਡਾਕਟਰ ਧਾਰਾ ਨਹੀਂ ਹੋਏ ਜਿਹੇ ਬਿਨ ਨਿਆਣੇ ਤੇ ਮਾਰ ਲੋ ਲੈ।
ਅੱਛਾ, ਪਾਉਣਾ ਪਾਲਾ, ਨਹੀਂ
ਲੈ ਠੰਡੀ ਠੁੰਡੀ ਬਹੁਤ ਆ ਬੱਸੀ।
ਨਾ ਪਾਓ ਡਾਕਟਰ।
ਪਾਉਣਾ ਨਾ ਪਾ ਹਨਾ, ਜੇ ਲੋੜ ਹੀ ਨਹੀਂ ਜਦੋਂ ਬਈ ਕੋਈ ਚੱਕਰ ਹੀ ਨਹੀਂ ਹਨਾ।
ਲੈ
ਚਵਾਈ ਦੇਖੋ ਬਾਈ, ਕਿਆ ਬਾਤ ਆ। ਲੈ ਚੋਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ।
ਚਵਾਈ ਤਾਂ ਡਾਕਟਰ ਕੁੱਤੀਆਂ ਕਰਦੀ ਆ, ਦੇਖ
ਸਹੀ ਗੱਲ ਆ, ਗੁੱਤੀਆਂ ਪੜਦੀ ਆ। ਲੈ ਚੋਣ ਬਹੁਤ ਚੰਗਾ ਲੱਗਿਆ ਹਨਾ।
ਬੜਾ ਚੰਗਾ।
ਆ ਕੈਮਰੇ ਤੋਂ ਕਰ ਦੀ ਥੋੜਾ ਜਿਹਾ ਇੱਧਰ ਆ ਲਾ।
ਹੂੰ ਉਹ ਦੂਜਾ ਬੱਚਾ ਆ ਗਿਆ ਇੱਧਰ ਦੀ ਬਾਈ। ਹਾਂ ਉਹ ਬੱਚਾ ਥੋੜਾ ਮੂੰਹ ਲਾਉਂਦਾ ਤਾਂ ਕਰਕੇ।
ਲੇਵਾ ਲੂਵਾ ਡਾਕਟਰ ਮੂਹਰੋਂ ਦਿਖਾ ਦੇ, ਐ ਨਹੀਂ ਉਹਨੇ ਮੂਹਰੇ ਉਹਨੇ ਵਾ ਠੋਸ ਲੇਵਾ, ਐ ਨਹੀਂ ਐ ਵੀ ਕੋਈ ਢਿੱਲ ਵਾਲਾ ਲੇਵਾ ਹੋਊਗਾ।
ਹੂੰ ਸਹੀ ਗੱਲ ਆ, ਪੂਰਾ ਠੋਸ ਲੈ ਵਾ। ਹਾਂ ਸਹੀ ਗੱਲ ਆ।
ਥਣ ਤੁਹਾਨੂੰ ਦੇਖ ਕਿੰਨਾ ਚੰਗਾ ਲੱਗਿਆ।
ਹੂੰ
ਇਹੋ ਜਿਹੇ ਬੱਚਿਆਂ ਲੋਕ ਡਾਕਟਰ ਲੱਖ ਤੋਂ ਬਾਹਰ ਡਾਕਟਰ ਦਿੰਦੇ ਆ।
ਸਹੀ ਗੱਲ ਆ ਬਈ। ਲੈ ਉੱਪਰਾ ਬੱਚਾ ਕੋਲੇ ਖੜ ਗਿਆ, ਕਰਮ ਵਾਲੀ ਭੋਰਾ ਨਹੀਂ ਹਿੱਲੀ ਬਾਈ। ਠੀਕ ਆ, ਤੇ ਮੁੱਲ ਇਹਦਾ ਵੀ ਜਾਇਜ਼ ਆ, ਮਾਨਤਾਨ ਵਿੱਚੋਂ ਜ਼ਰੂਰ ਹੋ ਜਾਊਗਾ।
ਬੱਚਿਆਂ ਦਾ ਡਾਕਟਰ ਦੋਨੇ ਹੀ ਪੂਰੀਆਂ ਟੌਪ ਦੀਆਂ ਅੱਜ। ਅੱਧਾ ਨਗੀਨੇ ਕੱਢ ਕੇ ਲਿਆਂਦੇ ਡਾਕਟਰ
ਹੂੰ ਸਹੀ ਗੱਲ ਆ ਬਈ, ਸਹੀ ਗੱਲ ਆ। ਲੈ ਆ ਵੀ ਬੈਡ ਬਾਈ ਬਹੁਤ ਚੰਗੀ ਆ।
ਆ, ਦੋਨੇ ਫਾਰਮ ਚੋਂ ਆਈਆਂ ਬੱਚੀਆਂ।
ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।